ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬੀਤੇ ਦਿਨੀ ਸੰਗਰੂਰ ਪਹੁੰਚੇ ਨੇ, ਜਿੱਥੇ ਉਹਨਾਂ ਨੇ ਸੰਗਰੂਰ ਦੇ ਵਿੱਚ 14 ਨਵੀਆਂ ਲਾਇਬ੍ਰੇਰੀਆਂ ਦਾ ਉਦਘਾਟਨ ਕਰ ਦਿੱਤਾ ਹੈ। ਦੱਸ ਦਈਏ ਕਿ ਇਸ ਮੌਕੇ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਇਸ ਲਾਇਬ੍ਰੇਰੀ ਦੇ ਵਿੱਚ ਹਰ ਤਰ੍ਹਾਂ ਦੀਆਂ ਕਿਤਾਬਾਂ ਪਈਆਂ ਹੋਣਗੀਆਂ ਅਤੇ ਜਿਨ੍ਹਾਂ ਨੂੰ ਪੜ੍ਹ ਕੇ ਬੱਚਿਆਂ ਨੂੰ ਪਤਾ ਲੱਗੇਗਾ ਕਿ ਵੱਡੇ ਅਫਸਰ, ਡਿਪਟੀ ਕਮਿਸ਼ਨਰ, IAS ਕਿਵੇਂ ਬਣਦੇ ਨੇ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਵਾਰ ਹੀਰੋਜ਼ ਸਟੇਡੀਅਮ ਵਿਖੇ ਹਾਕੀ ਐਸਟ੍ਰੋਟਰਫ ਤੇ ਵੇਟ ਲਿਫਟਿੰਗ ਸੈਂਟਰ ਦਾ ਉਦਘਾਟਨ ਵੀ ਕੀਤਾ। ਨਾਲ ਹੀ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਜਿੰਨੀ ਸ਼ਕਤੀ ਮੈਨੂੰ ਲੋਕਾਂ ਨੇ ਦਿੱਤੀ ਹੈ, ਮੈਂ ਉਹ ਸ਼ਕਤੀ ਲੋਕਾਂ ਵਾਸਤੇ ਇਸਤੇਮਾਲ ਕਰ ਰਿਹਾ ਹਾਂ। ਨਾਲ ਹੀ ਉਹਨਾਂ ਨੇ ਕੇਂਦਰ ਦੇ ਉੱਤੇ ਨਿਸ਼ਾਨਾ ਵਿੰਨਦਿਆਂ ਕਿਹਾ ਕਿ ਕੇਂਦਰ ਨੇ 26 ਜਨਵਰੀ ਦੀ ਪੰਜਾਬ ਦੀ ਝਾਕੀ ਦਿਖਾਉਣ ਤੋਂ ਇਨਕਾਰ ਕਰ ਦਿੱਤਾ, ਤਾਂ ਅਸੀਂ ਇਹ ਝਾਕੀਆਂ ਹੁਣ ਪੰਜਾਬ ਦੇ ਵਿੱਚ ਜ਼ਰੂਰ ਕੱਢਾਂਗੇ। ਨਾਲ ਹੀ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੀ ਕਿਸੇ ਪਾਸਿਓਂ ਵੀ ਇੱਜ਼ਤ ਘਟਣ ਨਹੀਂ ਦਵਾਂਗੇ, ਕਿਉਂਕਿ ਮੁੱਖ ਮੰਤਰੀ ਨੇ ਵੱਡੇ ਐਲਾਨ ਨੇ ਜਿਹੜੇ ਪਹਿਲਾਂ ਹੀ ਕੀਤੇ ਸਨ, ਉੱਥੇ ਹੀ ਹੁਣ ਇੱਕ ਹੋਰ ਵੱਡਾ ਐਲਾਨ ਕਰਦਿਆਂ ਕਿਹਾ ਕਿ ਧੂਰੀ ਦੇ ਸਾਰੇ ਪਿੰਡਾਂ ਦੇ ਲਈ 29 ਕਰੋੜ ਰੁਪਏ ਜਾਰੀ ਕੀਤੇ ਗਏ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬੀਆਂ ਦੇ ਨਾਂ ਦੇ ਉੱਤੇ ਕਦੇ ਵੀ 1 ਰੁਪਿਆ ਨਾ ਖਾਣ ਦਵਾਂਗਾ ਤੇ ਨਾ ਹੀ ਕਦੇ ਹੇਰਾਫੇਰੀ ਕਰੂੰਗਾ ਅਤੇ ਮੈਂ ਇਹ ਸਮਝਦਾ ਕਿ ਜਿਹੜਾ ਜਨਤਾ ਨੇ ਮੈਨੂੰ ਖਜ਼ਾਨਾ ਦਿੱਤਾ ਹੈ, ਉਹ ਜਨਤਾ ਦਾ ਪੈਸਾ ਤੇ ਜਨਤਾ ਦੇ ਉੱਤੇ ਹੀ ਪੰਜਾਬ ਸਰਕਾਰ ਲਗਾਤਾਰ ਇਹ ਪੈਸੇ ਖਰਚਦੀ ਆ ਰਹੀ ਹੈ।
ਸੋ ਸਪੋਰਟਸ ਲਈ, ਕਿਉਂਕਿ ਸਪੋਰਟਸ ਜਿਹੜੀ ਚੀਜ਼ ਹੈ, ਮੈਂ ਤਾਂ ਇਹ ਦੇਖਿਆ ਕੱਲੀਆਂ ਖੇਡਾਂ ਹੀ ਨੇ, ਸਪੋਰਟਸ ਹੈ ਜਿਹਦੇ ਵਿੱਚ ਹਾਰਨ ਤੇ ਜਿੱਤਣ ਵਾਲੇ ਬਾਅਦ ਦੇ ਵਿੱਚ ਹੱਥ ਮਿਲਾਉਂਦੇ ਆ। ਨਹੀਂ ਤਾਂ ਯੂਕਰੇਨ ਤੇ ਰਸ਼ੀਆ ਦੀ ਜੰਗ ਲੱਗੀ ਹੋਈ ਹੈ, ਪਤਾ ਨਹੀਂ ਕੌਣ ਜਿੱਤੂ, ਪਤਾ ਨਹੀਂ ਕੌਣ ਹਾਰੂ, ਹੱਥ ਮਿਲਾਉਣਗੇ ਨਾ, ਹੋਰ ਦੁਸ਼ਮਣ ਬਣ ਜਾਣਗੇ। ਕੱਲਾ ਖੇਡਾਂ ਨੇ ਜਿਹਦੇ ਵਿੱਚ ਜਿੱਤਣ ਵਾਲਾ ਹਾਰਨ ਵਾਲੇ ਨੂੰ ਕਹਿੰਦਾ ਕੋਈ ਗੱਲ ਨਹੀਂ, ਬਹੁਤ ਵਧੀਆ ਖੇਡੇ ਤੁਸੀਂ, ਮੁਬਾਰਕਾਂ, ਉਹ ਵੀ ਕਹਿੰਦਾ ਗੁੱਡ ਲੱਕ। ਸੋ ਇਹ ਸਪੋਰਟਸ ਜਿਹੜੀ ਹੈ ਨਾ, ਇਹ ਸਾਡਾ ਕਰੈਕਟਰ ਸਟੈਬਲਿਸ਼ ਕਰਦੀ ਹੈ। ਮੇਰੇ ਸਾਹਮਣੇ ਪੱਤਰਕਾਰ ਵੀਰ ਬੈਠੇ, ਵਿੱਕੀ ਬੈਠਾ ਹੈ, ਕੋਹਲੀ ਸਾਹਿਬ ਬੈਠੇ ਨੇ, ਕੀਰਤੀ ਬੈਠਾ ਹੈ। ਲਓ ਜੀ ਉਧਰੋਂ ਸਾਡੇ ਪੁਰਾਣੇ ਮਿੱਤਰੋ, ਦੇਖੋ ਬੰਨੀ ਬੈਠੇ ਭੂਰੇ ਰੰਗ ਦੀ ਪੱਗ, ਵਾਹ ਵਾਹ ਵਾਹ। ਸੀਨੀਅਰ ਪੱਤਰਕਾਰ ਸਾਹਿਬਾਨ ਬੈਠੇ ਅੰਗਰੇਜ਼ੀ ਦੇ। ਰੋਜ਼ ਹੀ ਤੁਹਾਡੇ ਕੋਲੇ ਮਿਲਦਾ ਰਿਹਾ, ਉਵੇਂ ਜਿਵੇਂ ਆ। ਹਾਂ, ਇੰਨਾ ਹੋ ਗਿਆ ਹੋਊਗਾ ਕਿ ਮੈਂ ਘੱਟ ਮਿਲਣ ਲੱਗ ਗਿਆ ਹੋਊਗਾ, ਕਿਉਂਕਿ ਜ਼ਿੰਮੇਵਾਰੀਆਂ ਵੱਡੀਆਂ ਪੈ ਗਈਆਂ। ਪਰ इजहार नहीं करते, इसका मतलब ये नहीं है कि प्यार नहीं करते।
ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਵਾਂਗੇ ਐਂ। ਅੱਜ ਮੈਂ ਲਾਇਬ੍ਰੇਰੀਆਂ ਦਾ ਉਦਘਾਟਨ ਕਰਕੇ ਆਇਆ, ਕਾਂਜਲੇ ਤੋਂ ਆਇਆ ਮੈਂ। ਬਹੁਤ ਸ਼ਾਨਦਾਰ ਲਾਇਬ੍ਰੇਰੀਆਂ, ਜਿੱਥੇ ਪੰਜਾਬ ਪੁਲਿਸ ਦੀ ਭਰਤੀ ਤੋਂ ਲੈ ਕੇ UPSC ਦੇ ਪੇਪਰ ਤੱਕ ਦੀ ਟ੍ਰੇਨਿੰਗ ਹੈ। ਉੱਥੇ ਉੱਥੇ ਜਾ ਕੇ ਪੜੋ, ਬੱਚਿਆਂ ਨੂੰ ਭੇਜੋ, ਅਫਸਰ ਬਣ ਕੇ ਨਿਕਲੋ। ਪਿੰਡਾਂ ਦੇ ਵਿੱਚ ਫੁੱਲੀ ਏਸੀ, ਆਈਕੀਆ ਦਾ ਫਰਨੀਚਰ, ਕੰਪਿਊਟਰ, ਦੁਨੀਆ ਭਰ ਦੀਆਂ ਕਿਤਾਬਾਂ ਉੱਥੇ ਪਈਆਂ ਪਿੰਡਾਂ 'ਚ। ਹਰ ਹਲਕੇ ਨੂੰ 6, ਪਰ ਧੂਰੀ ਥੋੜਾ ਜਿਹਾ, ਕਿਉਂਕਿ ਧੁਰਾ ਹੈ, ਧੂਰੀ ਨੂੰ ਥੋੜਾ ਜਿਹਾ ਮਾਫ ਹੈ, ਮੈਨੂੰ ਵੱਧ ਹੋ ਸਕਦੀ ਹੈ ਮੈਨੂੰ, ਕਿਉਂਕਿ ਉਹਨਾਂ ਨੇ ਤਾਂ ਫਿਰ ਬੂਟਾ ਲਾਇਆ ਹੈ ਨਾ, ਧੂਰੀ ਵਾਲਿਆਂ ਨੇ ਤਾਂ ਬੂਟਾ ਲਾਇਆ ਹੋਇਆ ਨਾ, ਫਿਰ ਧੂਰੀ ਵਾਲਿਆਂ ਨੂੰ ਥੋੜਾ ਜਿਹਾ ਹੱਕ ਵੀ ਹੈਗਾ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਤਾਂ ਹੁਣ ਪ੍ਰਮਾਤਮਾ ਦਾ। ਹੁਣ ਮੈਂ ਜਾਊਂਗਾ ਇਹ ਤੋਂ ਬਾਅਦ ਬਗਰੌਲ, ਮੁੰਡਾ ਸ਼ਹੀਦ ਹੋ ਗਿਆ ਆਪਣਾ ਛੱਤੀਸਗੜ੍ਹ 'ਚ, 1 ਕਰੋੜ ਰੁਪਏ ਦਾ ਚੈੱਕ ਨਾਲ ਲੈ ਕੇ ਆਇਆ, ਉਹਦੇ ਘਰੇ ਜਾ ਕੇ ਦੇ ਕੇ ਆਉਂਗਾ ਅੱਜ। ਹੁਣ ਇਹ ਤੋਂ ਬਾਅਦ ਮੈਂ ਉੱਥੇ ਹੀ ਜਾਊਂਗਾ। ਸੋ ਆ ਬੱਚੇ ਬੈਠੇ ਛੋਟੇ ਛੋਟੇ, ਬੇਟੇ ਸਪੋਰਟਸ ਦੇ ਵਿੱਚ ਆਓ, ਕੋਚਿਸ ਤੁਹਾਡੇ ਬਹੁਤ ਸ਼ਾਨਦਾਰ ਨੇ, ਮਿਹਨਤ ਕਰੋ, ਪੋਡੀਅਮ ਤੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਹੈ। ਜਿਸ ਦਿਨ ਤੁਸੀਂ ਪੋਡੀਅਮ ਤੇ ਖੜੇ ਹੋਵੋਗੇ, ਕੋਈ ਬ੍ਰੌਂਜ਼, ਕੋਈ ਗੋਲਡ, ਕੋਈ ਸਿਲਵਰ ਜਿੱਤ ਰਿਹਾ ਹੋਊਗਾ, ਤੁਹਾਨੂੰ ਘਰੇ ਆਉਣ ਤੋਂ ਪਹਿਲਾਂ ਤੁਹਾਡੇ ਘਰਦਿਆਂ ਦਾ ਫੋਨ ਆ ਜਾਊਗਾ ਕਿ ਪੁੱਤ ਬਹੁਤ ਚੜ੍ਹਾਈ ਹੋ ਗਈ ਆਪਣੀ, ਆਪਣੇ ਇਲਾਕੇ ਦੇ ਲੋਕ ਆਪਾਂ ਨੂੰ ਆ ਕੇ ਵਧਾਈ।